ਤੇ ਖੱਬਲ ਦੇ ਨਾਲ ਜਮਾਰ ਵੀ ਚੱਕਤੀ ਭਾਈ। ਇਹਨਾਂ ਦਬ ਗਿਆ ਕਿਆਰਾ, ਆਹ ਕੋਰ ਸੀ। ਉਹ ਤਾਂ ਤੱਕ ਗਈ। ਇੱਕ ਪਿੰਡ ਪਤਾ ਨਹੀਂ ਡਿੱਗੇ ਵੀ ਉੱਥੇ, ਜਵਾਕ ਜਿਹੇ ਖੇਡੀ ਜਾਂਦੇ ਉਹਦੇ ਨਾਲ। ਤੇ ਐਂ ਲੱਗਦਾ ਬੱਦਲ ਹੀ ਦੇਖੀ ਚੱਲ ਗਏ ਹਨਾ। ਸੌਣ ਮੌਨ ਦੇ ਬੱਦਲ, ਮੌਨਸੂਨ ਹੋ ਰਹੀਆਂ ਹਵਾ। ਬਹੁਤ ਸੋਹਣਾ ਮੌਸਮ ਹੈ ਯਾਰ। ਸ਼ਾਮ ਦਾ ਟਾਈਮ ਹੋ ਰਿਹਾ, 5 ਵੱਜ ਰਹੇ ਆ। ਤੇ ਐਂ ਲੱਗਦਾ ਬੱਦਲ ਹੀ ਦੇਖੀ ਚੱਲ ਗਏ ਹਨਾ। ਗੱਜੀ ਜਾਂਦਾ ਸੀ ਪਹਿਲਾਂ, ਲਸ਼ਕੀ ਜਾਂਦਾ ਸੀਗਾ ਖਰਾ। ਇਹ ਲੋਹਗੜ੍ਹ ਜਾਂ ਇੱਧਰ ਨੂੰ ਟੱਪੂਗਾ ਲੱਗਦਾ ਇਹ ਉੱਤੋਂ ਦੀ। ਹਵਾ ਜੀ ਤਾਂ ਆ ਗਈ ਇਹ ਚੋਂ, ਦੇਖੋ ਕਣੀਆਂ ਦਾ ਕੀ ਬਣਦਾ ਹੈਗਾ। ਆਪਾਂ ਮਾਰੀ ਜਾਂਦੇ ਸੀ ਇੱਥੇ ਭਾਈ ਸੜਕ ਬੰਨੀਓ ਕਿੱਲੇ 'ਚ ਕੱਖ, ਤੇ ਤਾਂ ਮੌਸਮ ਹੋ ਗਿਆ ਵੱਖ। ਤੇ ਬੱਦਲ ਇੰਨੇ ਤੇਜ਼ ਆ ਨਾ, ਥੱਲੇ ਨੀਵੇਂ ਵੀ ਆ ਬਾਬੇ ਓਏ। ਇਹ ਆ ਦੇਖੀ, ਆਏਂ ਜਾਂਦੇ ਕਿਵੇਂ ਮੈਂ ਤਾਂ ਗੰਗਾ ਨਗਰ ਵਾਲੀ ਰੇਲ ਗੱਡੀ ਜਾਂਦੀ ਹੁੰਦੀ ਹੈ, ਪੂਰੇ ਤੇਜ਼ ਤੇ ਘਠਾਂ, ਓਏ ਹੋਏ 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 ਹੋਏ। ਐਂ ਲੱਗਦਾ ਕਿ ਪਹਾੜਾਂ 'ਚ ਆ ਰਹੇ ਹੁੰਦੇ ਆ। ਚੱਲਦੀ ਐ ਏਸੀ ਵਰਗੀ ਠੰਡੀ ਠੰਡੀ ਹਵਾ, ਹਾਏ ਯਾਰ। ਅੱਖਾਂ ਨਾਲ ਦੀਂਹਦੇ ਪੂਰੇ ਤੇਜ਼ ਆ ਬੱਦਲ ਯਾਰ, ਆਹ ਮੋਬਾਈਲ 'ਚ ਤਾਂ ਹੌਲੀ ਹੌਲੀ ਦੀਂਹਦੇ ਆ ਕੰਜਰ ਦੇ। ਐਂ ਲੱਗਦਾ ਇਹ ਮੋਬਾਈਲ 'ਚ ਹੌਲੀ ਤੇ ਅੱਖਾਂ ਨਾਲ ਐਂ ਲੱਗਦਾ ਪੂਰੇ ਤੇਜ਼ ਆ, ਗੱਲਬਾਤ ਆ ਤਕੜੀ। ਤੇ ਸਾਹਮਣੇ ਇੱਧਰ ਭਾਈ ਗੁਰੂ ਘਰ, ਵਾਹਿਗੁਰੂ। ਸ਼ਾਮ ਦਾ ਵੇਲਾ 5:30 ਦਾ। ਵਾਹਿਗੁਰੂ। ਇਹ ਇੱਧਰ ਸ਼ਿਵ ਦੇ ਬੰਨੀ ਰਾਜਸਥਾਨ ਨੂੰ ਨਿਕਲ ਗਏ ਬੱਦਲ ਇਹ। ਪੂਰੀ ਤੇਜ਼ ਗੱਲਬਾਤ ਹੈ। ਆਪਾਂ ਇੱਥੇ ਕੱਖ ਮਾਰੀ ਜਾਂਦੇ ਸੀ ਆ ਠੇਕੇ ਵਾਲੇ ਬੰਨ੍ਹ 'ਚ, ਤੇ ਮੌਸਮ ਨੇ ਬੜਾ ਸੋਹਣਾ ਆਨੰਦ ਲਿਆਤਾ ਭਾਈ, ਬਹੁਤ ਸੋਹਣਾ ਮੌਸਮ। ਐਂ ਲੱਗਦਾ ਸ਼ਿਮਲੇ ਫਿਰਦੇ ਨੇ ਪਹਾੜਾਂ ਦੇ ਵਿੱਚ। ਆਹ ਕੀ ਵੱਜ ਗਿਆ ਓਏ? ਬੱਦਲ ਦੇਖੋ ਤਾਂ ਪਿਆਰੇ। ਬਾਕੀ ਦੇਖ, ਤੇ ਆਪਾਂ ਕੱਖ ਮਾਰੀ ਜਾਂਦੇ, ਨਰਮਾ ਕੁਛ ਇਸ ਤਰ੍ਹਾਂ ਦਾ ਹੈ। ਟੈਂ ਟੈਂ ਟੈਂ। ਠੀਕ ਹੈ ਬਸ, ਬਾਹਲੇ ਸਾਜ਼ਾਂ ਨੂੰ ਕੀ ਹੈ। ਚਲੋ। ਨੀਵਾਂ ਯਾਰ ਆਹ। ਓਏ ਐਂ ਲੱਗਦਾ, ਮੈਨੂੰ ਲੱਗਦਾ ਯਾਰ 100 ਕੁ ਫੁੱਟ ਤੇ ਜਾਂ 200 ਫੁੱਟ ਤੇ ਮਸਾਂ ਹੋਣਗੇ ਆਹ ਬੱਦਲ। ਅੱਖਾਂ ਨਾਲ ਪਤਾ ਲੱਗਦਾ ਬਹੁਤ ਨੀਵੇਂ ਨੇ ਯਾਰ ਆਹ ਬੱਦਲ। ਐਂ ਲੱਗਦਾ ਥੱਲੇ ਡਿੱਗਣਗੇ ਸੱਚੀ। ਪਤਾ ਨਹੀਂ ਕੀ ਚੱਕਰ ਹੈ ਯਾਰ, ਬਹੁਤ ਨੀਵੇਂ ਬੱਦਲ ਹੈ ਯਾਰ ਇਹ। ਇਹ ਤਾਂ ਐਂ ਲੱਗਦਾ ਹੱਥ ਲਾ ਲਈਏ ਆਪਾਂ ਨਾਲ। ਇੱਕ ਪਿੰਡ ਪਤਾ ਨਹੀਂ ਡਿੱਗੇ ਵੀ ਉੱਥੇ, ਜਵਾਕ ਜਿਹੇ ਖੇਡੀ ਜਾਂਦੇ ਉਹਦੇ ਨਾਲ।
ਇਹ ਦੇਖੀ, ਇੱਥੋਂ ਜੇ ਡਰ ਜਾ ਲੱਗਦਾ ਓਏ, ਹਨੇਰਾ ਹੋਇਆ ਪੂਰਾ। ਇਹ ਆ ਦੇਖੀ ਕੁਰੰਗਾਂ ਵਾਲੀ ਕੰਨੀ ਤੇ ਪਹਾੜ ਆ ਇੱਧਰ, ਐਂ ਲੱਗਦਾ ਬੱਦਲ ਮੋਬਾਈਲ ਨਾਲ ਹੀ ਉਵੇਂ ਦੀਂਦਾ ਯਾਰ। ਅੱਖਾਂ ਨਾਲ ਪਤਾ ਲੱਗਦਾ ਵੀ ਹਨੇਰਾ ਪੈ ਗਿਆ ਯਾਰ ਜਾਣੀ ਕਿ। ਰੱਬ ਨੇ ਦੂਜਾ ਵੱਡਾ ਮੀਂਹ ਪਾ ਕੇ ਬਹੁਤ ਬਹੁਤ ਅੱਛੀ ਗੱਲਬਾਤ, ਚੰਗੀ ਗੱਲਬਾਤ ਹੋ ਗਈ ਹੈ। ਆ ਗਮਾਰਾ ਇੱਥੇ ਭਾਈ ਤੇ ਉਹ ਨਰਮਾ ਇੱਧਰ ਖਾਰਾ ਹੈਗਾ ਗਾ, ਪੰਜ ਛੇ ਉਂਗਲਾਂ ਮੀਂਹ ਜ਼ਿਆਦੇ ਹੋਊਗਾ। ਬਹੁਤ ਸੋਹਣਾ ਮੀਂਹ ਪਾ ਗਿਆ ਸ਼ਾਮ ਜੇ ਨੂੰ। ਰੱਬ ਦਾ ਲੱਖ ਲੱਖ ਸ਼ੁਕਰੀਆ ਹੈ, ਧੰਨਵਾਦ ਹੈ। ਟਾਈਮ ਹੋ ਗਿਆ ਸ਼ਾਮ ਦੇ 7 ਵੱਜ ਕੇ 22 ਮਿੰਟ। ਤੇ ਆਹ ਦੇਖੀ ਕਿੰਨੀ ਰੋਸ਼ਨੀ, ਊਂ ਚਾਰ ਚੁਫੇਰੇ ਹਨੇਰਾ ਹੈਗਾ। ਮੀਂਹ ਪੈਣ ਤੋਂ ਬਾਅਦ ਕਿੰਨਾ ਸੋਹਣਾ ਦ੍ਰਿਸ਼, ਵਿਊ, ਕੁਦਰਤ ਦੇ ਰੰਗ। ਸੂਰਿਆ ਮਹਾਰਾਜ ਦੁਬਾਰੇ ਪ੍ਰਗਟ ਹੋਏ ਨੇ, ਸੂਰਜ ਦੁਬਾਰੇ ਕੱਢ ਲਿਆ ਰੱਬ ਨੇ ਭਾਈ। ਕੈਮਰਾ ਤਾਂ ਕੀ ਕੈਚ ਕਰ ਲੂ ਖਰ ਇਹਨੂੰ। ਇੰਨਾ ਸੋਹਣਾ ਦ੍ਰਿਸ਼, ਥੱਲੇ ਥੱਲੇ ਨੂੰ ਲਾਲ ਜੀ ਰੋਸ਼ਨੀ, ਕਿਵੇਂ ਲਾਲ ਜੇ ਬਲਬ ਨਹੀਂ ਜਗਦੇ ਹੁੰਦੇ, ਉਵੇਂ ਰੋਸ਼ਨੀ ਕਰਤੀ ਦੁਬਾਰੇ ਸੂਰਿਆ ਨੇ। ਕਮਾਲ ਹੀ ਹੋ ਗਈ ਯਾਰ। ਤੇ ਤਾਂ ਦੇਖੋ ਘਟਾ ਹੁਣ ਗੱਜੀ ਜਾਂਦਾ, ਲਸ਼ਕੀ ਜਾਂਦਾ ਸੀ। ਜਮਾਂ ਦਿਨ ਛਿਪਦੇ ਦਾ ਟਾਈਮ ਹੈ, ਜਮਾਂ ਦਿਨ ਛਿਪਦੇ ਦਾ। ਸੂਰਿਆ ਮਹਾਰਾਜ ਆਪਦੇ ਘਰੇ ਜਾਂਦੇ ਹੋਏ ਦੁਬਾਰੇ ਦਰਸ਼ਨ ਦੇ ਗਏ। ਕਿੰਨਾ ਸੋਹਣਾ ਦ੍ਰਿਸ਼, ਵਿਊ। ਤੇ ਇੱਧਰ ਇੰਦਰ ਧਨੁਸ਼ ਸੱਤ ਰੰਗੀ ਪੀਣ, ਦੇਖੋ ਰੰਗ ਬਣੇ ਕੁਦਰਤ ਦੇ ਰੰਗ, ਇਹ ਕੁਦਰਤ ਦੇ ਰੰਗ ਹੈ ਭਾਈ ਆਹਾ, ਕਿਆ ਬਾਤ ਹੈ। ਬਹੁਤ ਸੋਹਣਾ ਵਿਊ ਹੈ ਵੀ, ਰੱਬ ਦੇ ਰੰਗਾਂ ਦਾ ਨਹੀਂ ਪਤਾ ਬੜਾ। ਮੀਂਹ ਚੰਗਾ ਪੈ ਗਿਆ, ਬਹੁਤ ਸੋਹਣਾ ਪਿਆ ਕਰ, ਕਾਫੀ ਪਿੰਡਾਂ 'ਚ ਪਿਆ ਹੋਊ। ਪਾਣੀ ਖੜਾ ਹੈਗਾ ਵਾਹਣਾਂ 'ਚ। ਉਹ ਪਿੱਛੇ ਤੁਸੀਂ ਪੀਂਘ ਪਹਿਲਾਂ ਵੀ ਦੇਖ ਲਈ ਹੋਊਗੀ, ਇੱਥੋਂ ਆ ਉਹ ਤਾਂ ਤੱਕ ਗਈ। ਸਤਰੰਗੀ ਪੀਂਘ, ਰੱਬ ਦੇ ਰੰਗ, ਸੱਚੀ ਹੀ ਰੰਗ ਲਾ ਗਿਆ ਰੱਬ। ਕਿਆ ਬਾਤਾਂ, ਕਿਆ ਬਾਤਾਂ। ਹੁਣ ਮੱਧਮ ਜੀ ਪੈ ਗਏ ਰੰਗ ਉਹ। ਤੇ ਇੱਧਰ ਸੂਰਿਆ ਮਹਾਰਾਜ, ਬਾਰ-ਬਾਰ ਮੈਂ ਤੁਹਾਨੂੰ ਇਹੀ ਦਿਖਾ ਰਿਹਾ ਹੈਗਾ, ਸੂਰਿਆ ਮਹਾਰਾਜ। ਮੀਂਹ ਪੈਣ ਤੋਂ ਬਾਅਦ ਟਰਾਲੀ ਦੇ ਵਿੱਚ ਪਾਣੀ ਖੜ ਗਿਆ ਗਿੱਠ ਗਿੱਠ। ਟਰਾਲੀ ਅੱਗੇ ਨੂੰ ਨੀਵੀਂ ਹੈ, ਇੱਧਰੋਂ ਉੱਚੀ ਹੋ ਗਈ। ਪਹਿਲਾਂ ਇੱਧਰ ਹੁੰਦੀ ਸੀ, ਆਪੇ ਨਿਕਲ ਜਾਂਦਾ ਸੀ। ਪਹਿਲਾਂ ਮੀਂਹ ਨਹੀਂ ਪਿਆ, ਕਿੱਥੇ ਦਾ ਮੀਂਹ ਪਿਆ ਹੋਣਾ ਖੜਾ ਸੀ। ਪਾਣੀ ਕਾਫੀ ਆਊਗਾ ਤਾਂ ਹੁਣ। ਆਹ ਪਾਣੀ ਜ਼ਿਆਦੇ ਹੈ ਯਾਰ। ਉਹਦੇ ਕਿਵੇਂ ਕੱਢਿਆ ਸੀ ਤੁਹਾਡੀ ਪਾਣੀ।
ਛਤਰੀ ਤੇ ਵੀ ਆ ਪਾਣੀ ਭਾਈ, ਛਤਰੀ ਤੋਂ ਵੀ ਕੱਢਦੇ ਆਪਾਂ। ਕਾਫੀ ਪਾਣੀ ਸੀ ਇਹਤੇ ਵੀ, ਹੋਊਗਾ ਮਤਲਬ 10-12 ਲੀਟਰ ਪਾਣੀ ਆਰਾਮ ਨਾਲ। ਕੱਢਤੀ ਰੇ ਪਾਣੀ ਸ਼ੋਰੇ। ਯਾਰ ਹੋ ਗਿਆ ਡਨ। ਕਾਫੀ ਸੀਗਾ ਇਹਦੇ ਵਿੱਚ, ਇਹਦੇ ਵਿੱਚ ਹੋਊਗਾ ਘੱਟੋ ਘੱਟ 500 ਲੀਟਰ ਪਾਣੀ ਆਰਾਮ ਨਾਲ। ਫਿਨਿਸ਼। ਹਰਾ ਹਰਾ ਨਰਮਾ ਤੇ ਵੱਟਾਂ ਹੋ ਗਈਆਂ ਚਿੱਟੀਆਂ ਜਿਹੀਆਂ ਨਾ, ਪੀਲੀਆਂ ਜਿਹੀਆਂ ਦਵਾਈ ਨਾਲ। ਮੀਂਹ ਪੈਣ ਤੋਂ ਬਾਅਦ ਇਹ ਵੀ ਰੰਗ ਜਿਹੇ ਘੈਂਟ ਲੱਗਦੇ ਦੂਰੋਂ। ਆ ਦੇਖੀ ਵੱਟਾਂ। ਤੇ ਉਹ ਆਪਾਂ ਗਮਾਰਾ ਬੀਜਿਆ ਸੀ, ਐਂ ਜੇ ਹੋ ਗਿਆ ਭਾਈ ਉਹ। ਅੱਧਾ ਕੁ ਰਸਾ ਜਿਹਾ ਸੀ ਤੇ ਹੁਣ ਖੈਰ ਚੌੜੇ ਜਿਹੇ ਹੋ ਗਏ ਪੱਤੇ ਜੇ। ਦੋ ਮੀਂਹ ਪੈ ਗਏ ਉੱਤੇ ਤੇ ਚੱਲ ਬਿਰਲਾ ਹੋਇਆ ਲੀਰੀ ਨਾਲ ਦੇਖਦੇ ਆਂ ਫਿਰ। ਤੇ ਉਹ ਉੱਥੇ ਤੁਹਾਨੂੰ ਇੱਕ ਚੀਜ਼ ਦਿਖਾ ਕੇ ਲਿਆਉਣਾ ਜਮਾਰ ਕੋਲੇ, ਵੱਡੇ ਕਿਸਾਨਾਂ ਦੀ। ਕਰਕੇ ਤਾਂ ਖੈਰ ਮੈਂ ਹੀ ਗਿਆ ਸਾਰਾ ਕੁਛ। ਆਹ ਖਾਲ ਤੇ ਮਾਰਤੀ ਮੈਂ। ਇੱਧਰ ਐ ਖਾਲ ਜਾਂਦਾ, ਉੱਥੇ ਕਿਹੜਾ ਸਮਾਰਿਆ ਸੀ ਬਲੌਗ 'ਚ, ਉਹ ਉੱਥੋਂ ਐ ਜਾਂਦਾ ਤੇ ਉਹ ਉੱਥੋਂ ਗਾਹਾਂ ਇੱਕ ਕਿੱਲਾ ਹਾਂ ਨੂੰ ਜਾਂਦਾ, ਉਹ ਕਿੱਕਰਾਂ ਹੀ ਕੰਨੀ। ਇਹ ਹੋਊਗਾ ਇੱਥੋਂ 1.5 ਕਿੱਲਾ, ਕਿੱਲਾ, 2.5, 3 ਕਿੱਲੇ ਖਾਲ ਆ ਇਹ। ਇਹਦੀ ਕੱਢੀ ਭੜਪਿੱਸੀ ਮੇਰੀ ਇਹਨੇ।
ਆਹ ਕਿਆਰੇ ਕੋਰ ਸੀ ਭਾਈ, ਤੇ ਉਹਦੇ ਲਾਸਟ ਕੱਸੀ ਦੀ ਵਾਰੀ ਆਈ ਸੀ ਤੇ ਉਹਦੇ ਉੱਤੇ ਹੀ ਮੀਂਹ ਪੈ ਗਿਆ ਸੀ। ਤੇ ਆਹ ਕਿਆਰਾ ਮੈਂ ਵੜੇਵੇਂ ਜੇ ਲਾ ਕੇ ਪਹਿਲਾਂ ਮੋਟਰ ਨਾਲ ਲਾਤਾ ਸੀ, ਇੱਕੇ ਦਿਨ ਬੀਜਿਆ ਹਨਾ, ਇੰਨਾ ਫਰਕ ਪੈ ਗਿਆ ਇਹਨਾਂ ਤਾਂ। ਇਹ ਪਾਣੀ ਲਾਏ ਨਾਲ ਦਬ ਗਿਆ ਕਿਆਰਾ। ਆਹ ਕੋਰ ਸੀ, ਇਹ ਆਹ ਦੇਖ ਲੈ, ਆਹ ਬੂਝੇ ਇਹ ਜੇ ਤੇ ਆਹ ਇਹ ਜੇ। ਇਹ ਥੋੜ੍ਹਾ ਜਿਹਾ ਮੈਨੂੰ ਵਿਰਲਾ ਲੱਗਦਾ ਸੀ, ਪਰ ਪਾਣੀ ਲਾਏ ਤੋਂ ਮੈਂ ਹੋਰ ਵੀ ਦਬ ਗਿਆ। ਇਹਨਾਂ ਤਾਂ ਅੱਗ ਸੁਆਹ ਕਿੰਨੀ ਪਾਈ ਚੱਲ, ਇਹ ਤਾਂ ਕੰਜਰ ਦੇ ਵੱਧਦੇ ਨਹੀਂ, ਪਤਾ ਨਹੀਂ ਕੀ। ਤੇ ਆਹ ਕੋਰ ਆ ਦੇਖ, ਹੈ ਨਾ ਗੱਲਬਾਤ ਅੱਛੀ। ਟੈਂ ਟੈਂ ਟੈਂ। ਆਹ ਖਾਲ ਤੇ ਦਵਾਈ ਕਰੀ ਜਾਂਦੇ ਸੀ, ਆਹ ਹਨੇਰੀ ਨੇ ਟਾਹਲੀ ਟੇਢੀ ਕਰਤੀ ਸੀ। ਤੇ ਵੱਡੇ ਕਿਸਾਨ ਦੇਖੀ ਲੈ, ਚਾਰ ਵਾਰੀ ਤਾਂ ਜਮਾਰ ਬੀਜਤੀ ਤੇ ਪੰਜਵੀਂ ਵਾਰ ਉੱਤੇ ਦਵਾਈ ਕਰਤੀ। ਇਹ ਹਵਾ ਨਾਲ ਮੈਂ ਇੰਨੇ ਬਰੀਕ ਜਿਹੇ ਪਹਾਰੇ ਸੀ ਨਾ, ਪਤਾ ਹੀ ਨਹੀਂ ਲੱਗਿਆ, ਜਮਾਰ ਹੀ ਚੱਕਤੀ। ਵੱਡੇ ਕਿਸਾਨ, ਮਸਾਂ ਤਾਂ ਪਾਲੀ ਸੀ ਰੱਬ ਨੇ ਮੀਂਹ ਮੂੰਹ ਪਾ ਕੇ ਤੇ ਇੱਥੋਂ ਤੱਕ ਲਿਆਂਦੀ ਸੀ। ਚਾਰ ਵਾਰੀ ਪਹਿਲਾਂ ਬੀਜਤੀ ਤੇ ਪੰਜਵੀਂ ਵਾਰ ਮੈਂ ਆਖਿਆ, ਬਾਹ ਕੀ ਜਾਏਂਗੀ ਤੂੰ, ਚੱਲ ਥੱਲੇ। ਤੇ ਖੱਬਲ ਦੇ ਨਾਲ ਜਮਾਰ ਵੀ ਚੱਕਤੀ ਭਾਈ। ਚੱਲ ਬਹੁਤ ਸਿਆਣੇ ਕਿਸਾਨ ਐ, ਜਾਣਕਾਰੀਆਂ ਦਿੰਦੇ ਰਿਹਾ ਕਰੋ ਸਾਰਿਆਂ ਨੂੰ ਵੀ ਤੁਸੀਂ ਵੀ ਐਂ ਕਰ ਲਿਆ ਕਰੋ। ਖਵਾਤੀ ਭੈਣ ਦੀ ਪੈ ਗਾਂਗਾਂ ਨੂੰ। ਆ ਸੁੱਕਾ ਫੂਸ ਖਾ ਕੇ ਕੋਈ ਭੈਣ ਦੀ ਉਹ ਮੱਖਣੀ ਨਹੀਂ ਦਿੰਦਾ। ਖਾਲ ਦੀ ਤਾਂ ਕੱਢਤੀ ਨਾ ਚਕਰ ਚੁੰਡੀ ਤੇ ਮਰੂੰਡੀ, ਵਿੱਚੇ ਜਮਾਰ ਦੀ ਕੱਢਤੀ। ਆਹ ਗਮਾਰਾ ਭਾਈ ਘਰ ਕੋਲੇ ਖੜ੍ਹਾ, ਇਹ ਤੀਜੀ ਵਾਰ ਬੀਜਿਆ ਹੈਗਾ। ਉੱਗਰਿਆ ਇਹ ਨਹੀਂ, ਹਟਿਆ ਮੈਂ ਨਹੀਂ। ਹੁਣ ਇਹ ਤੀਜੀ ਵਾਰ ਦੇ ਉੱਤੇ ਵੱਡੇ ਦੋ ਮੀਂਹ ਪੈ ਗਏ। ਕੱਲ੍ਹ ਸੁੱਕਿਆ ਪਾਣੀ ਚੋਂ, ਕੁਛ ਤਾਂ ਤੜਕੇ ਖੂੰਜਿਆਂ 'ਚ ਖੜ੍ਹਾ ਸੀ ਖਰਾ, ਗਮਾਰਾ ਸੋਹਣਾ ਉੱਗਰਿਆ ਖਰਾ। ਤੇ ਜਾਂ ਇੱਕ ਅੱਧਾ ਮੀਂਹ ਹੋਰ ਵੱਡਾ ਪੈ ਗਿਆ, ਮੈਨੂੰ ਤਾਂ ਲੱਗਦਾ ਊਈਂ ਇਹ ਵੀ ਪਰਲੋਕ ਸਿਧਾਰ ਜੂਗਾ। ਚੱਲ ਦੇਖਦੇ ਆਂ ਕੀ ਉੱਗੜਦਾ ਹੈ ਕਰਮ। ਤਾਂਦਲੇ ਬਹੁਤ ਹੋਣਗੇ ਗਮਾਰਿਆਂ 'ਚ ਐਤਕੀਂ।